ਮੈਂ ਕਦੋਂ ਦਾ ਦੇਖੀ ਜਾਨਾ, ਮੂੰਹ ਫੁਲਾਈ ਬੈਠੀ ਐ, ਗੱਲ ਕੀ ਐ?
ਨਾ ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਤੁਹਾਨੂੰ ਪਤਾ ਹੀ ਨਾ ਹੋਵੇ ਵੀ ਕੀ ਹੋ ਗਿਆ।
ਸਾਲ 'ਚ 365 ਦਿਨ ਤਾਂ ਤੂੰ ਮੇਰੇ ਨਾਲ ਮੂੰਹ ਬਣਾਈ ਰੱਖਦੀ ਐ, ਹੁਣ ਮੈਨੂੰ ਕੀ ਪਤਾ ਕੀ ਹੋ ਗਿਆ?
ਨਾ ਤੁਹਾਨੂੰ ਪਤਾ ਨਹੀਂ ਵੀ ਮੈਂ ਰੁੱਸੀ ਹੋਈ ਆਂ? ਬੰਦੇ ਨੂੰ ਐ ਪਤਾ ਤਾਂ ਹੋਣਾ ਚਾਹੀਦਾ ਵੀ ਜੇ ਜਨਾਨੀ ਰੁੱਸੀ ਹੋਵੇ ਤਾਂ ਉਹਨੂੰ ਕਿਵੇਂ ਮਨਾਉਣਾ।
ਨਾ ਭੁੱਲ ਗਈ ਤੂੰ, ਮਨਾਇਆ ਸੀ ਤੈਨੂੰ ਇੱਕ ਵਾਰ।
ਨਾ ਕਦ ਮਨਾਇਆ? ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਜਦੋਂ ਵਿਆਹ ਲਈ ਤੈਨੂੰ ਪਹਿਲੀ ਵਾਰ ਮਨਾਇਆ ਸੀ, ਮੈਂ ਤਾਂ ਉਦੋਂ ਦਾ ਹੀ ਪਛਤਾਉਣਾ ਤੈਨੂੰ ਮਨਾ ਕੇ।
ਅੱਛਾ, ਹੁਣ ਤੁਸੀਂ ਪਛਤਾਉਂਦੇ ਹੋ, ਤਾਂ ਹੀ ਨਹੀਂ ਤੁਹਾਨੂੰ ਪਤਾ ਵੀ ਅੱਜ ਕੀ ਹੈ।
ਤੇਰਾ ਤਾਂ ਰੋਜ਼ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਅੱਜ ਕੋਈ ਅਨੋਖੀ ਗੱਲ ਜਿਹੜੀ ਤੂੰ ਦੱਸਣ ਲੱਗੀ ਐ?
ਓਹੋ, ਕਿਹੇ ਜਿਹੇ ਬੰਦੇ ਦੇ ਪੱਲੇ ਪੈ ਗਈ ਮੈਂ। ਉਹ ਅੱਜ ਆਪਣੀ ਮੈਰਿਜ ਐਨਵਰਸਰੀ ਹੈ।
ਨਾ ਇੰਨਾ ਟੈਲੈਂਟ ਕਿੱਥੋਂ ਲੈ ਕੇ ਆਈ ਐ ਆਪਣੇ ਦਿਮਾਗ 'ਚ? ਜੇ ਘਰ ਦੇ ਪੜ੍ਹਾ ਰਹੇ ਸੀ ਤਾਂ ਪੜ੍ਹ ਲੈਂਦੀ ਚਾਰ ਜਮਾਤਾਂ, ਬੋਲਣ ਦਾ ਵੀ ਕੁਛ ਪਤਾ ਲੱਗ ਜਾਂਦਾ। ਬਰਸਰੀ ਨਹੀਂ, ਮੈਰਿਜ ਐਨਵਰਸਰੀ ਹੁੰਦੀ ਐ।
ਉਹ ਮੈਨੂੰ ਨਹੀਂ ਪਤਾ ਮਰਸਰੀ ਹੁੰਦੀ ਹੈ, ਐਨਵਰਸਰੀ ਹੁੰਦੀ ਹੈਗੀ। ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਖਵਾਓ ਪਿਆਓ, ਕੋਈ ਘੁਮਾ ਕੇ ਲਿਆਓ? ਮੈਂ ਤਾਂ ਅੱਜ ਬਾਹਰ ਹੀ ਰੋਟੀ ਖਾਣੀ ਹੈ, ਮੈਥੋਂ ਨਹੀਂ ਲਹਿੰਦੀਆਂ ਹੈਗੀਆਂ। ਮੈਂ ਤਾਂ ਤਿਆਰ ਹੋਣ ਲੱਗੀ ਆ।
ਜੇ ਤੈਨੂੰ ਜ਼ਿਆਦਾ ਹੀ ਘੁੰਮਣ ਫਿਰਨ ਦਾ ਸ਼ੌਕ ਹੈ ਨਾ, ਤਾਂ ਘਰ ਦੇ ਆਲੇ ਦੁਆਲੇ ਚਾਰ ਗੇੜੇ ਕੱਢ ਲਾ, ਉਹੀ ਤੇਰਾ ਘੁੰਮਣ ਘੁਮਾਉਣ ਹੋ। ਘਰ ਦੀ ਰੋਟੀ ਸਵਾਦ ਹੁੰਦੀ ਹੈ, ਬਾਹਰ ਕੀ ਕੋਈ ਜ਼ਿਆਦਾ ਖਾਸ ਹੁੰਦੀ ਹੈ?
ਨਾ ਜਦੋਂ ਦੀ ਮੈਂ ਵਿਆਹ ਕੇ ਆਈ ਆਂ, ਕਦੇ ਮੈਨੂੰ ਬਾਹਰ ਰੋਟੀ ਖਵਾ ਕੇ ਲਿਆਇਆ? ਤੈਨੂੰ ਤਾਂ ਐਂ ਘਰੇ ਹੀ ਠੱਪ ਠੱਪ ਘਰੇ ਹੀ ਖਾਈ ਜਾਵਾਂ। ਇਹ ਕੋਈ ਜ਼ਿੰਦਗੀ ਜਿਉਣ ਵਾਲੀ? ਢੰਗ ਦੀ ਜ਼ਿੰਦਗੀ ਜਿਉਣਾ ਸਿੱਖ ਲੈ। ਤੇਰੇ ਕੰਨੀ ਤਾਂ ਸਰੇ ਹੀ ਪਿਆ ਜਿਹੜਾ ਬੰਦਾ ਬਾਹਰ ਲਿਜਾ ਹੀ ਨਹੀਂ ਸਕਦਾ। ਸਾਰੀ ਜ਼ਿੰਦਗੀ ਤੂੰ ਤਾਂ ਮੈਨੂੰ ਭੁੱਖਾ ਹੀ ਮਾਰਿਆ।
ਉਹ ਤੂੰ ਰਹਿਣ ਦੇ, ਰਹਿਣ ਦੇ, ਦੇਖਣ ਨੂੰ ਹੀ ਸੁਕੜੀ ਜਿਹੀ ਲੱਗਦੀ ਐ, ਖਾਂਦੀ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਐ। ਮਿੰਟ ਮਿੰਟ ਬਾਅਦ ਤਾਂ ਚਰੀ ਜਾਨੀ ਐ। ਹੁਣੇ ਤੂੰ ਕੌਲਾ ਖੀਰ ਦਾ ਖਾ ਕੇ ਹਟੀ ਐ।
ਮੈਂ ਤਾਂ ਹੋਰ ਵੀ ਖਾਊਂ ਕੌਲਾ ਭਰ ਕੇ। ਨਾ ਤੇਰੀ ਅੱਖ ਮੇਰੇ ਖਾਣ ਪੀਣ 'ਚ ਹੀ ਰਹਿੰਦੀ ਐ? ਆ ਸਾਰਾ ਦਿਨ ਜਿਹੜਾ ਮੈਂ ਕੰਮ ਕਰਦੀ ਆ, ਇਹ ਕਿਸੇ ਗਿਣਤੀ 'ਚ ਨਹੀਂ?
ਬਥੇਰਾ ਕੁਛ ਪਿਆ ਅੰਦਰ ਖਾਣ ਨੂੰ, ਜਿਹੜਾ ਕੁਛ ਖਾਣਾ ਖਾ ਲਾ, ਰੋਟੀ ਖਾ ਲਾ, ਆਟਾ ਖਾ ਲਾ, ਜਿਹੜਾ ਕੁਛ ਛਕਣਾ ਛਕ ਲਾ ਤੇ ਭੁੱਖੀ ਨਾ ਰਹਿ ਜੀਂ। ਨਾਲ ਹੀ ਮਨਾ ਲਈਂ ਆਪਣੀ ਐਨਵਰਸਰੀ, ਖਾ ਖਾ ਹੰਭ ਲਾ।
ਖਾਂਦੀ ਹੁਣ ਮੈਂ ਵੀ ਨਹੀਂ ਘਰ ਦੀ, ਮੈਂ ਵੀ ਬਾਹਰ ਦੀ ਖਾਊਂ। ਦੇਖੀਂ ਕਿਵੇਂ ਲੈ ਕੇ ਜਾਊਂ ਤੈਨੂੰ ਧੱਕੇ ਨਾਲ।
ਨਾ ਚੰਗਾ ਲੱਗਦਾ ਹੁਣ ਬੁੜੀ ਹੋਈ ਨੂੰ ਤੈਨੂੰ ਬਾਹਰ ਲੈ ਕੇ ਜਾਵਾਂ?
ਕਿਉਂ, ਚੰਗੇ ਲੱਗਣ ਨੂੰ ਕੀ ਹੈ? ਜਵਾਨ ਹੀ ਆਪਣੀ ਐਨਵਰਸਰੀ ਮਨਾ ਸਕਦੇ ਨੇ, ਬੁੱਢੇ ਨਹੀਂ ਮਨਾ ਸਕਦੇ? ਮੈਂ ਤਾਂ ਤੈਨੂੰ ਅੱਜ ਲੈ ਕੇ ਜਾਊਂਗੀ ਨਾਲ। ਤੇ ਤੈਂ ਉਹੀ ਸਫਾਰੀ ਸੂਟ ਪਾਉਣਾ ਜਿਹੜਾ ਮੈਂ ਸਮਾ ਕੇ ਦਿੱਤਾ। ਤੇ ਰਹੀ ਗੱਲ ਪੱਗ ਦੀ, ਉਹੀ ਬੰਨ੍ਹਣੀ ਮੇਰੇ ਸੂਟ ਨਾਲ ਦੀ।
ਉਹ ਸੂਟ ਤਾਂ ਤੂੰ ਫਿੱਕਾ ਜਿਹਾ ਪਾਏਂਗੀ, ਉਹ ਮੇਰੀ ਪੱਗ ਨਾਲ ਮੈਚ ਨਹੀਂ ਹੋਣਾ।
ਚਲੋ ਫਿਰ ਸ਼ਾਪਿੰਗ ਕਰਾ ਦਿਓ, ਨਹੀਂ ਸੂਟ ਉਹੋ ਜਿਹਾ ਦਵਾ ਦਿਓ ਜਿਹੜਾ ਜਿਹਾ ਤੁਹਾਡੀ ਪੱਗ ਨਾਲ ਮੈਚਿੰਗ ਕਰੇ। ਚਲੋ ਉੱਠੋ ਫਿਰ। ਉੱਠਦਾ ਕਿ ਨਹੀਂ?